ਫਗਵਾੜਾ ਕੋੜਿਆ ਮਹੱਲਾ ਵਿਖੇ ਬੀਤੀ ਦੇਰ ਰਾਤ ਇੱਕ ਮਕਾਨ ਦੇ ਉੱਪਰ ਘਾਹ ਫੂਸ ਵਿੱਚ ਅੱਗ ਲੱਗੀ ਕਾਰਨ ਭੀਸ਼ਣ ਅੱਗ ਲੱਗ ਗਈ ਸੀ, ਜਿਸ ਦੇ ਚੱਲਦਿਆਂ ਮੁਹੱਲਾ ਵਾਸੀਆਂ ਨੇ ਫਾਇਰ ਬ੍ਰਿਗੇਡ ਦਫ਼ਤਰ ਕਾਲ ਕਰ ਫਾਇਰ ਬ੍ਰਿਗੇਡ ਗੱਡੀ ਸੱਦੀ। ਮੌਕੇ ਤੇ ਪਹੁੰਚ ਫਾਇਰ ਬ੍ਰਿਗੇਡ ਮੁਲਾਜ਼ਮਾਂ ਨੇ ਆ ਕੇ ਅੱਗ ਤੇ ਕਾਬੂ ਪਾ ਲਿਆ। ਇਸ ਹਾਦਸੇ ਵਿੱਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ ਹੈ। ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਪਵਿੱਤਰ ਸਿੰਘ ਹੈ ਜੀ।
ਹਾਂ ਪਵਿੱਤਰ ਸਿੰਘ ਜੀ, ਅੱਜ ਕੋੜਿਆਂ ਮੁਹੱਲੇ 'ਚ ਇੱਕ ਅੱਗ ਲੱਗੀ ਆ।
ਸਾਨੂੰ 9:40 ਤੇ ਫਾਇਰ ਬ੍ਰਿਗੇਡ ਦਫ਼ਤਰ ਟੈਲੀਫੋਨ ਆਇਆ ਸੀਗਾ ਜੀ, ਕੌੜਿਆਂ ਮੁਹੱਲਾ ਇੱਕ ਮਕਾਨ ਵਿੱਚ ਅੱਗ ਲੱਗ ਗਈ ਆ। ਅਸੀਂ ਤੁਰੰਤ ਫਾਇਰ ਟੈਂਡਰ ਲੈ ਕੇ ਮੌਕੇ 'ਤੇ ਪਹੁੰਚੇ। ਪੁਰਾਣੇ ਮਕਾਨ ਵਿੱਚ ਛੱਤ ਉੱਪਰ ਘਾਹ ਫੂਸ ਨੂੰ ਅੱਗ ਲੱਗੀ ਹੋਈ ਸੀ। ਮੌਕੇ 'ਤੇ ਆ ਕੇ ਅੱਗ 'ਤੇ ਕਾਬੂ ਪਾਇਆ।
ਸਰ, ਫਾਇਰ ਬ੍ਰਿਗੇਡ ਦੀ ਗੱਡੀਆਂ ਕਿੰਨੀਆਂ ਲੱਗੀਆਂ?
ਇੱਕੋ ਗੱਡੀ ਲੱਗੀ ਆ ਜੀ।
ਕਾਬੂ ਪੈ ਗਿਆ ਜੀ ਅੱਗ 'ਤੇ?
ਹਾਂਜੀ, ਅੱਗ ਹੁਣ ਪੂਰੀ ਕੰਟਰੋਲ ਆ।
ਅਤੇ ਕੋਈ ਰਾਹ ਦੇ ਵਿੱਚ ਜਿੱਦਾਂ ਮਤਲਬ ਕਿ ਕੋਈ ਪਰੇਸ਼ਾਨੀ ਤਾਂ ਨਹੀਂ ਆਈ ਗੱਡੀ ਲਿਆਉਣ ਨੂੰ?
ਕਾਫੀ ਆਉਂਦੀ ਆ ਜੀ, ਰਸਤੇ ਬੜੇ ਭੀੜੇ ਆ।
ਕੀ ਅਪੀਲ ਕਰਨਾ ਚਾਹੁੰਦੇ ਲੋਕਾਂ ਨੂੰ?
ਲੋਕਾਂ ਨੂੰ ਅਸੀਂ ਇਹ ਅਪੀਲ ਕਰਨੀ ਚਾਹੁੰਦੇ ਆ ਜੀ, ਥੋੜ੍ਹਾ ਰਸਤਾ ਛੱਡ ਕੇ ਜਿਹੜੇ ਆਪਣੇ ਵਹੀਕਲ ਆ ਖੜ੍ਹੇ ਕੀਤੇ ਜਾਣ, ਤਾਂ ਜੋ ਐਮਰਜੈਂਸੀ ਗੱਡੀਆਂ ਨੂੰ ਲੰਘਣ ਵਿੱਚ ਕੋਈ ਮੁਸ਼ਕਲ ਪੈਦਾ ਨਾ ਹੋਵੇ।
ਨੁਕਸਾਨ ਬਸ ਉੱਪਰ ਹੀ ਹੋਇਆ ਜੀ, ਇਹਦਾ ਘਾਹ ਫੂਸ ਦਾ ਹੀ ਹੋਇਆ?
ਹਾਂਜੀ, ਹੋਰ ਕੋਈ ਜ਼ਿਆਦਾ ਨੁਕਸਾਨ ਨਹੀਂ ਹੋਇਆ।
ਕਿਸ ਨਾਂ 'ਤੇ ਆ, ਨਾਮ ਵਗੈਰਾ ਕੋਈ ਪਤਾ?
ਵਿਕਾਸ ਸ਼ਰਮਾ ਜੀ।
ਫੋਨ ਤੁਹਾਡੇ ਵਿਕਾਸ ਸ਼ਰਮੇ ਦਾ ਆਇਆ ਸੀ?
ਹਾਂਜੀ, ਵਿਕਾਸ ਸ਼ਰਮਾ ਨੇ ਫੋਨ ਕੀਤਾ।